ਹੋ ਗਿਆ ਜੀ, ਇੰਨਾ ਸਟ੍ਰੈਸ 'ਚ ਹੈ ਸਾਡਾ ਬੱਚਾ, ਸਾਨੂੰ ਖੁਦ ਨਹੀਂ ਪਤਾ ਨੈਕਸਟ, ਮਤਲਬ ਵੀ ਉਹ 5 ਮਿੰਟ ਬਾਅਦ ਸਾਨੂੰ ਕਹਿੰਦੇ, ਮੈਂ ਨਹੀਂ ਗੱਲ ਕਰਨੀ ਮੰਮੀ, ਮੈਂ ਕੀ ਕਰਾਂ? ਮੰਮੀ ਕਾਲ ਕਰਦੇ ਆ ਵਾਰ-ਵਾਰ ਵੀ ਮੈਂ ਫਸਿਆ ਬੈਠਾ ਇੱਥੇ, ਮੈਂ ਬਹੁਤ ਔਖਾ ਗਾ, ਇੰਨਾ ਕਰਜ਼ਾ ਵੀ ਪਾਪਾ ਸਿਰ ਹੋ ਗਿਆ ਜੀ, ਵੀ ਆਪਾਂ ਕਿਵੇਂ ਸਾਰਾ ਮੈਨੇਜ ਕਰਾਂਗੇ ਕੰਮ ਦਾ ਜੀ। ਬਹੁਤ ਵੱਡੀ ਠੱਗੀ ਹੋਈ ਹੈ ਜੀ ਇੱਕ ਤਰ੍ਹਾਂ ਦੀ ਇਹ।
ਵਿਦੇਸ਼ ਭੇਜਣ ਦੇ ਨਾਂ ਤੇ ਅਜੇ ਵੀ ਹੋ ਰਹੀ ਹੈ ਠੱਗੀ। ਪਟਿਆਲਾ ਦੇ ਇਮੀਗ੍ਰੇਸ਼ਨ ਕੰਸਲਟੈਂਟ ਦੇ ਨਿੱਜੀ ਦਫ਼ਤਰ ਦਾ ਕਾਰਨਾਮਾ। ਬੈਕ ਡੇਟ ਵਿੱਚ ਨਕਲੀ ਸਰਟੀਫਿਕੇਟ ਬਣਾ ਕੇ ਭੇਜਿਆ ਵਿਦੇਸ਼। ਹੁਣ ਹੋਵੇਗੀ ਕਾਨੂੰਨੀ ਕਾਰਵਾਈ।
ਭਵਨ ਦੇ ਵਿੱਚ ਕਿ ਜਿੱਥੇ MNII Naini institute ਹੈ ਇਮੀਗ੍ਰੇਸ਼ਨ ਦਾ, ਜਿੱਥੇ ਕਿ ਇੱਕ ਮਾਮਲਾ ਸਾਹਮਣੇ ਆਇਆ ਕਿ ਬੱਚਿਆਂ ਨੂੰ ਫੇਕ ਸਰਟੀਫਿਕੇਟ, ਯਾਨੀ ਕਿ ਝੂਠੇ ਸਰਟੀਫਿਕੇਟ ਬਣਾ ਕੇ ਭੇਜਿਆ ਜਾਂਦਾ ਹੈ। ਗੱਲ ਜਦੋਂ ਅਸੀਂ ਇਸ ਗੱਲ ਦੀ ਇਨਕੁਆਇਰੀ ਕੀਤੀ ਤਾਂ ਪਤਾ ਲੱਗਿਆ ਕਿ ਬੱਚਿਆਂ ਨੂੰ ਝੂਠੇ ਸਰਟੀਫਿਕੇਟ ਬਣਾ ਕੇ ਭੇਜਿਆ ਜਾਂਦਾ ਹੈ ਤੇ ਇਹ ਜਿਹੜੇ ਇਸ ਦਾ ਪੁਖਤਾ ਅਸੀਂ ਇਹਨੂੰ ਕਰਨ ਵਾਸਤੇ ਇੱਕ ਬੱਚੇ ਨੂੰ ਭੇਜਿਆ, ਜਿਹਦੇ ਵਿੱਚ ਕਿ ਵਾਕਈ ਇਹ ਸਾਬਿਤ ਹੋ ਗਿਆ ਕਿ ਇਹ ਜਿਹੜਾ ਇੰਸਟੀਚਿਊਟ ਹੈ ਉਹ ਫੇਕ ਸਰਟੀਫਿਕੇਟ ਨੇ ਜਿਹੜੇ ਉਹ ਬਣਾ ਕੇ ਦਿੰਦਾ ਹੈ, ਕਿਉਂਕਿ ਆਹ ਜਿਹੜੇ ਸਰਟੀਫਿਕੇਟ ਮੇਰੇ ਹੱਥ ਦੇ ਵਿੱਚ ਨੇ, ਇਹ 2024 ਦੀ ਜਿਹੜੀ ਸੰਸਥਾ ਹੈ ਉਦੋਂ ਉੱਥੋਂ ਇਹ ਰਿਲੀਜ਼ ਹੋਏ ਨੇ ਜਿਹੜੇ ਇਹ ਸਰਟੀਫਿਕੇਟ ਨੇ। ਸੋ ਅਸੀਂ ਇਸ ਆਫਿਸ ਦੇ ਵਿੱਚ ਆਏ ਹਾਂ ਇਹ ਖੁਲਾਸਾ ਕਰਨ ਲਈ ਕਿ ਕਿਸ ਤਰ੍ਹਾਂ ਇਸ ਸੰਸਥਾ ਵੱਲੋਂ, ਇਸ ਇਮੀਗ੍ਰੇਸ਼ਨ ਆਫਿਸ ਵੱਲੋਂ ਪੁਰਾਣੇ ਸਰਟੀਫਿਕੇਟ ਦਿੱਤੇ ਜਾ ਰਹੇ ਨੇ ਬੱਚਿਆਂ ਨੂੰ, ਜਿਹੜੇ ਕਿ ਬੈਕ ਡੇਟ ਦੇ ਵਿੱਚ ਦਿੱਤੇ ਜਾ ਰਹੇ ਨੇ। ਜਿਹੜੀ ਸੰਸਥਾ ਹੈ ਉਹ 2024, ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਰਜਿਸਟਰਡ ਹੈ, ਪਰ ਜਿਹੜੇ ਸਰਟੀਫਿਕੇਟ ਨੇ ਇਹ 2021 ਦਾ ਇਸ਼ੂ ਕੀਤਾ ਹੋਇਆ ਹੈ। ਇਸ ਤਰ੍ਹਾਂ ਦੇ ਹੀ ਜਿਹੜੇ ਸਰਟੀਫਿਕੇਟ ਨੇ ਉਹ 2021, 22, 23 ਦੇ ਸਰਟੀਫਿਕੇਟ ਇਸ਼ੂ ਕੀਤੇ ਜਾ ਰਹੇ ਨੇ, ਜਿਹੜਾ ਕਿ ਬਿਲਕੁਲ ਧੋਖਾ ਹੈ। ਇਹੋ ਜਿਹੇ ਬੱਚੇ ਜਿਹੜੇ ਜਾਂਦੇ ਨੇ ਬਾਹਰ, ਫਸ ਜਾਂਦੇ ਨੇ ਤੇ ਉਹ ਫਿਰ ਡਿਪੋਰਟ ਹੁੰਦੇ ਨੇ, ਜਿਵੇਂ ਕਿ ਹੁਣ ਅਮਰੀਕਾ ਨੇ ਬੱਚੇ ਡਿਪੋਰਟ ਕੀਤੇ ਸੀ ਜਾਂ ਕੈਨੇਡਾ ਡਿਪੋਰਟ ਕਰਦਾ ਜਾਂ ਆਸਟ੍ਰੇਲੀਆ ਡਿਪੋਰਟ ਕਰਦਾ, ਤਾਂ ਸੋ ਇਹੋ ਜਿਹੇ ਬੱਚੇ ਇਹੋ ਜਿਹੀਆਂ ਇਮੀਗ੍ਰੇਸ਼ਨ ਸੰਸਥਾਵਾਂ ਵੱਲੋਂ ਫਸ ਜਾਂਦੇ ਨੇ ਤੇ ਉਹ ਫਿਰ ਉਹਨਾਂ ਨੂੰ ਬਾਅਦ ਚੋਂ ਡਿਪੋਰਟ ਹੋਣਾ ਪੈਂਦਾ ਤੇ ਮਾਪੇ ਆਪਣਾ ਲੱਖਾਂ ਕਰੋੜਾਂ ਰੁਪਏ ਵੇਚ ਕੇ ਉਹਨਾਂ ਨੂੰ ਭੇਜਦੇ ਨੇ ਤੇ ਉਹ ਫਿਰ ਬਾਅਦ ਚੋਂ ਪਛਤਾਉਂਦੇ ਨੇ। ਮੇਰੇ ਨਾਲ ਇੱਕ ਇਹੋ ਜਿਹੀ ਫੈਮਿਲੀ ਬੈਠੀ ਹੈ ਜਿਨ੍ਹਾਂ ਦੇ ਪਰਿਵਾਰ ਦਾ ਬੱਚਾ ਗਿਆ ਹੈ। ਮੈਮ, ਕੀ ਗੱਲ ਹੋਈ ਤੁਹਾਡਾ? ਤੁਸੀਂ ਕਿਉਂ ਮਤਲਬ ਤੁਹਾਡੇ ਜਿਹੜੀਆਂ ਅੱਖਾਂ ਦੇ ਵਿੱਚ ਆਂਸੂ ਨੇ, ਕਿਉਂ, ਕੀ ਦਿੱਕਤ ਆਈ ਹੈ?
ਸਰ, ਮੇਰਾ ਬ੍ਰਦਰ ਗਿਆ ਸੀਗਾ ਜੀ, ਮਤਲਬ ਇਹਨਾਂ ਨੇ ਸਾਈਪ੍ਰੈਸ ਭੇਜਿਆ ਹੈਗਾ। ਹੁਣ ਸਾਨੂੰ ਮਿਲ ਨਹੀਂ ਰਹੇ ਫੇਸ ਟੂ ਫੇਸ। ਮੈਡਮ ਕਹਿ ਰਹੇ ਆ ਜੋ ਕਰਨਾ ਕਰ ਲਓ। ਉੱਥੇ ਸਾਡਾ ਬੱਚਾ ਹੁਣ ਫਸਿਆ ਬੈਠਾ, ਨਾ ਹੀ ਤਾਂ ਉਹਦਾ ਇਮੀਗ੍ਰੇਸ਼ਨ ਹੋ ਰਹੀ ਹੈ, ਨਾ ਹੀ ਉਹਨੂੰ ਕੰਮ ਮਿਲ ਰਿਹਾ ਉੱਥੇ ਜਾ ਕੇ। ਤੇ ਸਾਡਾ ਖਰਚਾ ਵੀ ਬਹੁਤ ਹੋ ਗਿਆ, 10 ਤੋਂ 11 ਲੱਖ ਖਰਚਾ ਹੋ ਗਿਆ। ਉੱਪਰ ਦੀ ਵੀ ਅਸੀਂ ਉਹਨੂੰ ਪੈਸੇ ਭੇਜ ਰਹੇ ਹਾਂ ਜੀ। ਤੇ ਬੱਚਾ ਸਟ੍ਰੈਸ 'ਚ ਵੀ ਇੰਨੀ ਹੈ ਜੀ, ਮਤਲਬ ਜਦੋਂ ਤੁਸੀਂ ਖੁਦ ਸੋਚੋ, ਬੱਚੇ ਦਾ ਅੱਗੇ ਫਿਊਚਰ ਹੀ ਉਹਨੂੰ ਲੱਗ ਰਿਹਾ ਮੇਰਾ ਖਰਾਬ ਹੋ ਰਿਹਾ, ਮੈਨੂੰ ਵਾਪਸ ਵੀ ਜਾਣਾ ਪਊ। ਵਾਪਸ ਤਾਂ ਚਲੋ ਉਹ ਆਜੂ, ਵਾਪਸ ਆਉਣਾ ਵੀ ਕੋਈ ਹੱਲ ਨਹੀਂ ਨਾ ਹੈਗਾ। ਤੇ ਉੱਥੇ ਹੁਣ ਕਹਿ ਰਹੇ ਅਸੀਂ ਦਿਹਾੜੀਆਂ ਲਵਾ ਦਾਂਗੇ ਇੱਕ ਦਿਨ ਦੀਆਂ, 2 ਦਿਨ ਦੀਆਂ, ਉਹਦਾ ਖਰਚਾ ਨਹੀਂ ਕਿਸੇ ਵੀ ਤਰ੍ਹਾਂ ਪੂਰਾ ਨਹੀਂ ਆ ਸਕਦਾ ਉੱਥੇ ਰਹਿ ਕੇ।
ਤੇ ਮੈਮ, ਜਿਹੜੇ ਇਸ ਦੇ ਓਨਰ ਨੇ, ਉਹਨਾਂ ਦੇ ਓਨਰ ਨੇ ਕੌਣ ਨੇ ਉਹ ਤੇ ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਸੀਗਾ?
ਸੁਖਪ੍ਰੀਤ ਕੌਰ ਹੈ ਜੀ, ਸਾਡੇ ਰਿਸ਼ਤੇਦਾਰ ਨੇ ਉਹ। ਮਤਲਬ ਅਸੀਂ ਉਹਨਾਂ ਨੂੰ ਇਸ ਤੌਰ ਤੇ ਨਹੀਂ ਮਿਲੇ ਹੋਏ ਸੀਗੇ ਵੀ ਮਤਲਬ ਇਹ ਕਿਸੇ ਇੰਸਟੀਚਿਊਟ ਦੇ ਓਨਰ ਨੇ, ਫਾਈਲ ਲਵਾਉਂਦੇ ਨੇ। ਅਸੀਂ ਇਸ ਤੌਰ ਤੇ ਹੀ ਮਿਲੇ ਸੀ ਵੀ ਸਾਡੇ ਰਿਸ਼ਤੇਦਾਰ ਨੇ, ਵੀ ਸਾਨੂੰ ਵਧੀਆ ਭਰੋਸੇਯੋਗ ਹੀ ਕੰਮ ਕਰਨਗੇ।
ਤੇ ਹੁਣ ਕੀ ਕਹਿੰਦੇ ਨੇ ਮੈਮ?
ਹੁਣ ਸਾਨੂੰ ਮਿਲ ਨਹੀਂ ਰਹੇ ਹੈਗੇ ਕਿ ਸਾਨੂੰ ਕਹਿ ਰਹੇ ਆ ਤੁਸੀਂ ਜੋ ਕਰਨਾ ਕਰ ਲਓ, ਵੀ ਅਸੀਂ ਤਾਂ ਬੱਚੇ ਦੀਆਂ ਬਸ ਇੱਕ ਦੋ ਦਿਹਾੜੀਆਂ ਲਵਾ ਸਕਦੇ ਹਾਂ, ਉਹਦੇ ਨਾਲ ਉਹਦਾ ਗੁਜ਼ਾਰਾ ਹੋ ਜੂ, ਬਟ ਗੁਜ਼ਾਰਾ ਉਸ 'ਚ ਨਹੀਂ ਹੋ ਰਿਹਾ ਹੈਗਾ ਜੀ।
ਸੋ ਇਹ ਜਿਹੜਾ ਪਰਿਵਾਰ ਹੈ, ਇਹ ਧੋਖੇ ਦਾ ਸ਼ਿਕਾਰ ਹੈ ਤੇ ਜਿਹੜੇ ਸਰਟੀਫਿਕੇਟਸ ਨੇ ਇਹ ਫਰਾਡ, ਯਾਨੀ ਕਿ ਬੈਕ ਡੇਟ ਦੇ ਵਿੱਚ ਜਿਹੜੇ ਸਰਟੀਫਿਕੇਟ ਨੇ ਉਹ ਬਣਾਏ ਗਏ ਨੇ ਇਹਨਾਂ ਦੇ ਇੰਸਟੀਚਿਊਟ ਵੱਲੋਂ, MNII Naini institute ਹੈ ਜਿਹੜਾ, ਉਹਨਾਂ ਵੱਲੋਂ ਬਣਾਏ ਗਏ ਨੇ। ਸੋ ਹੁਣ ਜਿਹੜਾ ਪ੍ਰਸ਼ਾਸਨ ਹੈ ਉਹੀ ਇਸ ਬਾਰੇ ਦੇਖੇਗਾ ਕਿ ਉਹ ਇਹ ਜਿਹੜੇ ਲੋਕ ਨੇ ਇਸ ਤਰ੍ਹਾਂ ਦੇ ਜਿਹੜੇ ਫਰਾਡ ਕਰਦੇ ਨੇ ਬੱਚਿਆਂ ਦੇ ਨਾਲ ਇਮੀਗ੍ਰੇਸ਼ਨ ਦੇ ਨਾਮ ਤੇ, ਤੇ ਉਹਨਾਂ ਤੋਂ ਲੱਖਾਂ ਰੁਪਏ ਐਂਠ ਲੈਂਦੇ ਨੇਗੇ ਤੇ ਉਹਨਾਂ ਦੇ ਫਿਊਚਰ ਦੇ ਨਾਲ ਖੇਡਦੇ ਨੇ, ਉਹਨਾਂ ਨਾਲ ਕੀ ਹੋਣਾ ਚਾਹੀਦਾ ਹੈ ਕਿ ਸੱਚ ਦਾ ਸੱਚ, ਝੂਠ ਦਾ ਝੂਠ ਹੁਣ ਪ੍ਰਸ਼ਾਸਨ ਕਰੇਗਾ ਕਿ ਇਹੋ ਜਿਹੇ ਜਿਹੜੇ ਇਮੀਗ੍ਰੇਸ਼ਨ ਆਫੀਸਰਸ ਨੇ ਉਹਨਾਂ ਨੂੰ ਮਤਲਬ ਬੰਦ ਕੀਤਾ ਜਾਊਗਾ ਜਾਂ ਕੀ ਉਹਨਾਂ ਦੇ ਨਾਲ ਉਹਨਾਂ ਦਾ ਅੰਜਾਮ ਹੋ ਕੇ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਦਿੱਤੀ ਜਾਵੇਗੀ। ਕਿਉਂਕਿ ਅੱਜ ਅਸੀਂ ਆਏ ਸੀ ਇਹਨਾਂ ਦੇ ਇਮੀਗ੍ਰੇਸ਼ਨ ਦੇ ਆਫਿਸ ਦੇ ਜਿਹੜੇ ਮਾਲਕ ਨੇ ਮੈਮ ਸੁਖਪ੍ਰੀਤ ਕੌਰ, ਉਹਨਾਂ ਨਾਲ ਗੱਲ ਕਰਨ ਵਾਸਤੇ। ਉਹਨਾਂ ਨੇ ਸਾਡੇ ਨਾਲ ਗੱਲ ਨਹੀਂ ਕੀਤੀ, ਅੱਜ ਵੀ ਨਹੀਂ ਹੈਗੇ, ਬਲਕਿ ਅਸੀਂ ਕੱਲ ਵੀ ਆਏ ਸੀ, ਉਹਨਾਂ ਨੇ ਕੱਲ ਵੀ ਸਾਡੇ ਨਾਲ ਸਾਨੂੰ ਅੱਜ ਦਾ ਟਾਈਮ ਦੇ ਕੇ ਤੋਰਤਾ। ਸੋ ਜਦੋਂ ਇੱਕ ਬੰਦਾ ਇਸ ਚੀਜ਼ ਤੋਂ ਨਦਾਰਦ ਰਹਿੰਦਾ ਹੈ ਤੇ ਉਹ ਗੱਲ ਨਹੀਂ ਕਰਦਾ, ਤਾਂ ਉਹਦਾ ਮਤਲਬ ਸਾਫ਼ ਸਮਝਿਆ ਜਾ ਸਕਦਾ ਕਿ ਕੀ ਹੈ। ਜ਼ਰੂਰ ਇਹ ਜਿਹੜਾ ਇੰਸਟੀਚਿਊਟ ਹੈ ਉਹ ਬੱਚਿਆਂ ਦੇ ਨਾਲ ਤੇ ਆਮ ਲੋਕਾਂ ਦੇ ਨਾਲ, ਉਹਨਾਂ ਦੇ ਫਿਊਚਰ ਨਾਲ ਖੇਡ ਰਿਹਾ। ਸੋ ਸਰਕਾਰਾਂ ਨੂੰ ਤੇ ਜਿਹੜਾ ਪ੍ਰਸ਼ਾਸਨ ਹੈ ਉਸ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਹੋ ਜਿਹੇ ਜਿਹੜੇ ਲੋਕ ਨੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਜਿਹੜੇ ਇਹੋ ਜਿਹੇ ਮਾਸੂਮ ਲੋਕ ਨੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਨਾਮ ਦੱਸੋਗੇ ਜੀ ਆਪਣਾ?
ਮੇਰਾ ਨਾਮ ਅਮਨ ਹੈ ਜੀ, ਮੇਰਾ ਬ੍ਰਦਰ ਹੀ ਮਤਲਬ ਇਸ ਇੰਸਟੀਚਿਊਟ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਅਸੀਂ ਨਥੇਹਾ, ਪਿੰਡ ਨਥੇਹਾ, ਤਲਵੰਡੀ ਸਾਬੋ। ਉਹ ਤੋਂ ਬਾਅਦ ਹੀ ਮਤਲਬ ਇਹਨਾਂ ਨੇ ਸਾਡਾ ਬ੍ਰਦਰ, ਮੇਰਾ ਬ੍ਰਦਰ ਸਾਈਪ੍ਰੈਸ ਭੇਜਤਾ ਜੀ ਉੱਥੇ ਜਾ ਕੇ।
ਨਹੀਂ, ਤੁਸੀਂ ਸਿਰਫ ਬਾਹਰ ਭੇਜਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀ ਜਾਂ ਕੁਝ ਇਹਨਾਂ ਤੋਂ ਕੋਰਸ ਵੀ ਕਰਵਾਇਆ ਸੀ?
ਨਹੀਂ, ਕੋਈ ਕੋਰਸ ਨਹੀਂ, ਸਿਰਫ ਬਾਹਰ ਭੇਜਣ ਦੇ, ਸਾਈਪ੍ਰੈਸ ਦਾ ਹੀ, ਸਾਈਪ੍ਰੈਸ ਭੇਜਣ ਲਈ ਸਿਰਫ ਉਹੀ ਪੈਸਾ ਦਿੱਤਾ ਸੀਗਾ ਜੀ ਅਸੀਂ।
ਠੀਕ ਹੈ, ਕੋਈ ਵਰਕ ਪਰਮਿਟ?
ਵਰਕ ਪਰਮਿਟ ਕੁਛ ਨਹੀਂ, ਸਟੱਡੀ ਵੀਜ਼ੇ ਤੇ ਭੇਜਿਆ ਸੀਗਾ ਜੀ ਅਸੀਂ।
ਚਲੋ ਅੱਗੇ ਬੋਲੋ। ਕੁਝ ਗਲਤ ਹੋਇਆ ਉੱਥੇ ਤੁਹਾਡੇ ਬੱਚੇ ਨਾਲ ਤੇ ਤੁਸੀਂ ਇਹਨਾਂ ਨੂੰ ਕੰਪਲੇਂਟ ਕੀਤੀ ਆ?
ਸਰ, ਇਹਨਾਂ ਨੂੰ ਕੰਪਲੇਂਟ ਕੀਤੀ ਸੀਗੀ, ਇਹ ਕਹਿੰਦੇ ਸੀ ਕੋਈ ਨਹੀਂ, ਤੁਹਾਡਾ ਸੋਲੂਸ਼ਨ ਕਰਦੇ ਆਂਗੇ। ਕੋਈ ਗਈ ਇੰਨਾ ਸਟ੍ਰੈਸ 'ਚ ਆ ਸਾਡਾ ਬੱਚਾ, ਸਾਨੂੰ ਖੁਦ ਨਹੀਂ ਪਤਾ ਨੈਕਸਟ, ਮਤਲਬ ਵੀ ਉਹ 5 ਮਿੰਟ ਬਾਅਦ ਸਾਨੂੰ ਕਹਿੰਦੇ ਮੈਂ ਨਹੀਂ ਗੱਲ ਕਰਨੀ ਮੰਮੀ, ਮੈਂ ਕੀ ਕਰਾਂ, ਮੰਮੀ ਕਾਲ ਕਰਦੇ ਆ ਬਾਰ-ਬਾਰ ਵੀ ਮੈਂ ਫਸਿਆ ਬੈਠਾ ਇੱਥੇ, ਮੈਂ ਬਹੁਤ ਔਖਾ ਗਾ, ਇੰਨਾ ਕਰਜ਼ਾ ਵੀ ਪਾਪਾ ਸਿਰ ਹੋ ਗਿਆ ਜੀ, ਵੀ ਆਪਾਂ ਕਿਵੇਂ ਸਾਰਾ ਮੈਨੇਜ ਕਰਾਂਗੇ ਕੰਮ ਦਾ ਜੀ। ਬਹੁਤ ਵੱਡੀ ਠੱਗੀ ਹੋਈ ਹੈ ਜੀ ਇੱਕ ਤਰ੍ਹਾਂ ਦੀ ਇਹ।
ਤੇ ਫਿਰ ਤੁਸੀਂ ਨਾਲੇ ਕਹਿੰਦੇ ਸਾਡੇ ਰਿਸ਼ਤੇਦਾਰ ਨੇ।
ਰਿਸ਼ਤੇਦਾਰ ਹੋ ਕੇ ਹੀ ਸਾਡੇ ਨਾਲ ਠੱਗੀ ਕੀਤੀ ਹੈ, ਇਸੇ ਕਰਕੇ ਹੀ ਠੱਗੀ ਗਏ ਜੀ ਅਸੀਂ।
ਤੁਹਾਨੂੰ ਲੱਗਦਾ ਵੀ ਰਿਸ਼ਤੇਦਾਰਾਂ ਨੇ ਹੀ ਠੱਗੀ ਮਾਰੀ?
ਰਿਸ਼ਤੇਦਾਰਾਂ ਨੇ ਹੀ ਮਾਰੀ, ਮਤਲਬ ਉਹ।
ਮੈਡਮ, ਇੱਕ MNII immigration consultancy ਹੈ ਜੀ, ਜਿਹੜੇ ਕਿ ਨੈਨੀ ਦੇ ਕੋਰਸਸ ਵਾਸਤੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਜੀ। ਨੈਨੀ ਦਾ ਕੋਰਸ ਪੂਰੇ ਕਰਾਉਂਦੇ ਨੇ, ਫਿਰ ਉਸ ਤੋਂ ਬਾਅਦ ਬਾਹਰ ਭੇਜਦੇ ਨੇ ਜੀ। ਤੇ ਉਹ ਇਹ ਜਿਹੜੀ ਸੰਸਥਾ ਹੈ ਮੈਮ, ਜਿਹੜਾ ਕੰਸਲਟੈਂਸੀ ਹੈ, ਇਹ 2024 ਦੀ ਰਜਿਸਟਰਡ ਹੈ, ਪਰ ਇਹ ਬੈਕ ਡੇਟ ਦੇ ਵਿੱਚ ਸਰਟੀਫਿਕੇਟ ਬਣਾ ਕੇ ਬੱਚਿਆਂ ਨੂੰ ਦਿੱਤੇ ਜਾ ਰਹੇ ਨੇ। ਉਹਦੀ ਸਾਡੇ ਵੱਲੋਂ ਘੋਖ ਕੀਤੀ ਗਈ, ਅਸੀਂ ਵੀ ਉੱਥੇ ਆ ਤੁਹਾਨੂੰ ਸਰਟੀਫਿਕੇਟ ਅਸੀਂ ਤੁਹਾਨੂੰ ਪ੍ਰੈਜ਼ੈਂਟ ਕੀਤੇ ਨੇ ਕਿ 2021 ਦੇ ਵਿੱਚ ਇੱਕ ਬੱਚੇ ਦਾ ਸਰਟੀਫਿਕੇਟ ਬਣਾਇਆ ਗਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਸਰਟੀਫਿਕੇਟ ਨੇ ਜਿਹੜੇ ਇਹਨਾਂ ਨੇ ਬੱਚਿਆਂ ਨੂੰ ਬਣਾ ਬਣਾ ਕੇ ਬੈਕ ਡੇਟ ਵਿੱਚ ਦੇ ਰਹੇ ਨੇਗੇ ਤੇ ਬੱਚਿਆਂ ਨਾਲ ਸਿੱਧਾ ਧੋਖਾ ਹੈ। ਬੱਚੇ ਉੱਥੇ ਜਾ ਕੇ ਹੈਰਾਸ਼ ਹੁੰਦੇ ਨੇ, ਉਹਨਾਂ ਤੋਂ ਪੈਸੇ ਲਏ ਜਾ ਰਹੇ ਨੇ ਤੇ ਇਹ ਮਤਲਬ ਫਰਾਡ ਕੀਤਾ ਜਾ ਰਿਹਾ ਇਸ ਇਮੀਗ੍ਰੇਸ਼ਨ ਕੰਸਲਟੈਂਸੀ ਵੱਲੋਂ। ਸਾਡੇ ਡਿਪਾਰਟਮੈਂਟ ਦਾ ਸਰ ਮੈਮ ਇਹ ਕੰਮ ਹੈ ਕੀ ਮਤਲਬ ਤੁਹਾਡਾ ਇਹਨਾਂ ਤੇ ਕੀ ਹੋਊਗਾ ਐਕਸ਼ਨ?
ਇਹਦੇ ਤੇ ਜੀ ਅਸੀਂ, because ਤੁਸੀਂ ਮੇਰੇ ਨੋਟਿਸ 'ਚ ਹੁਣੀ ਲੈ ਕੇ ਆਏ ਹੋ, ਮੈਂ ਹੁਣੀ ਸਰਟੀਫਿਕੇਟ ਦੇਖੇ ਹੈ। ਇਹ 15/8/24 ਚ ਇਹਨੂੰ ਅਸੀਂ ਦਿੱਤਾ ਹੈਗਾ ਸਰਟੀਫਿਕੇਟ, ਬਟ ਜਿੱਦਾਂ ਤੁਸੀਂ ਮੈਨੂੰ ਸਰਟੀਫਿਕੇਟਸ ਪ੍ਰੋਡਿਊਸ ਕੀਤੇ ਆ ਬੱਚੇ ਦਾ, ਉਹ 21 ਵਿੱਚ ਹੈ। ਤਾਂ ਇਹਦੇ ਵਿੱਚ ਹੁਣ ਮੈਨੂੰ ਫਰਦਰ ਇਨਕੁਆਇਰੀ ਤਾਂ ਕਰਨੀ ਪੈਣੀ ਹੈ। ਪੁਲਿਸ ਇਨਕੁਆਇਰੀ ਵੀ ਹੋਊਗੀ ਤੇ ਉੱਦਾਂ ਵੀ ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਵੀ, ਐਸਡੀਐਮ ਸਾਹਿਬ ਵੱਲੋਂ ਇਨਕੁਆਇਰੀ ਕਰਵਾ ਕੇ ਇਹਦੇ ਵਿੱਚ I'll get back to you in a week or so ਕਿ ਇਹਦੇ ਵਿੱਚ ਕੀ ਹੈਗਾ, ਕਿੱਦਾਂ ਇਹ ਪੁਰਾਣਾ ਚੱਲ ਰਿਹਾ ਸੀ ਜਾਂ ਲਾਇਸੈਂਸ ਤੋਂ ਪਹਿਲਾਂ ਕਿੱਦਾਂ ਚੱਲ ਰਿਹਾ ਸੀ। ਸੋ ਜੋ ਐਜ਼ ਪਰ ਐਕਟ ਹੈਗਾ, ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜੀ ਮੈਡਮ।